ਤੋਂ ਪਹਿਲਾਂ ਤਾਂ ਜੀ ਸਾਡੇ YouTube channel ਨਾਲ ਜੁੜੇ ਹੋਏ ਸਾਰੇ ਹੀ ਵੀਰ ਭੈਣ ਭਰਾਵਾਂ ਨੂੰ ਆਦੇਸ਼, ਆਦੇਸ਼, ਆਦੇਸ਼। ਸਭ ਵੀ ਭੈਣਾਂ ਭਰਾਵਾਂ ਦੇ ਕਹੇ ਤੇ ਮਾਤਾ ਕਾਲੀ ਦਾ ਸੱਟੇ ਦਾ ਮੰਤਰ ਦੇਣ ਜਾ ਰਹੇ ਹਾਂ, ਕਿਉਂਕਿ ਕਈ ਭਰਾਵਾਂ ਨੇ ਮੈਸੇਜ ਕੀਤੇ ਸੀ ਵੀ ਮਾਤਾ ਕਾਲੀ ਜੀ ਦਾ ਕੋਈ ਸੱਟੇ ਦਾ ਮੰਤਰ ਦੱਸਿਓ। ਉਹ ਮੰਤਰ ਦੇਣ ਜਾ ਰਿਹਾ ਜੀ। ਜਿਨ੍ਹਾਂ ਭੈਣ ਭਰਾਵਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ। ਵੀਡੀਓ ਨੂੰ ਸ਼ੇਅਰ ਵੱਧ ਵੱਧ ਤੋਂ ਵੱਧ ਕਰਿਆ ਕਰੋ ਤਾਂ ਜੋ ਕਿਸੇ ਵੀ ਭੈਣ ਭਰਾ ਦੇ ਕੰਮ ਆ ਸਕਣ। ਸਾਡਾ ਮਕਸਦ ਸਿਰਫ ਇਹੀ ਆ ਵੀ ਹਰ ਇੱਕ ਤਰ੍ਹਾਂ ਦਾ ਇਲਮ ਜੋ ਸਾਡੇ ਕੋਲ ਹੈ, ਉਹ ਸੰਗਤ ਦੇ ਵਿੱਚ ਵੰਡਿਆ ਜਾਵੇ, ਲੋਕੀ ਉਸ ਇਲਮ ਦਾ ਫਾਇਦਾ ਲੈ ਸਕਣ। ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ। ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸੋ ਜੀ ਤੁਹਾਨੂੰ ਸਾਡੀਆਂ ਵੀਡੀਓ ਕਿੱਦਾਂ ਦੀਆਂ ਲੱਗੀਆਂ। ਚੱਲਦੇ ਹਾਂ ਜੀ ਮੰਤਰ ਕੰਨੀ। ਵਿਧੀ ਇਹਦੀ ਹੈਗੀ ਜੀ, ਦਿਨ ਸ਼ਨੀਵਾਰ ਦਾ ਹੋਵੇ ਜਿਸ ਦਿਨ ਸ਼ੁਰੂ ਕਰਨਾ, 11 ਦਿਨ ਜਾਪ ਕਰਨਾ ਦਾ ਤੇ 11 ਮਾਲਾ ਹਰ ਰੋਜ਼ ਕਰਨੀਆਂ, ਯਾਨੀ ਕਿ ਇੱਕ ਦਿਨ ਦੇ ਵਿੱਚ 11 ਮਾਲਾ ਦਾ ਜਾਪ ਕਰਨਾ, 11 ਦਿਨ ਹੀ ਜਾਪ ਕਰਨਾ ਗਾ, ਫਿਰ ਇਹ ਸਿੱਧ ਹੋ ਜਾਊਗਾ। ਸਮਾਨ ਇਹਦੇ ਕੋਲੇ ਕੀ ਕੀ ਹੁਣ ਚਾਹੀਦਾ ਜੀ ਆਪਾਂ ਨੂੰ? ਜੋਤ ਚਾਹੀਦੀ ਆ, ਧੂਫ ਚਾਹੀਦੀ ਆ, ਨਾਰੀਅਲ ਚਾਹੀਦਾ, ਪਾਣੀ ਦਾ ਗਲਾਸ ਚਾਹੀਦਾ ਤੇ ਦਿਸ਼ਾ ਉੱਤਰ ਵੱਲ ਹੋਵੇ। ਜਦੋਂ ਵੀ ਜਾਪ ਕਰਨ ਬੈਠਣਾ ਆਪਾਂ ਤਾਂ ਉੱਤਰ ਵੱਲ ਮੂੰਹ ਕਰਕੇ ਬੈਠਣਾ ਗਾ। ਧੂਫ ਤੇ ਜੋਤ, ਨਾਰੀਅਲ, ਪਾਣੀ ਦਾ ਗਲਾਸ, ਇਹ ਚਾਰ ਚੀਜ਼ਾਂ। ਕੰਮ ਕੀ ਕੀ ਆਊਗਾ ਜੀ ਇਹ? ਇਸ ਮੰਤਰ ਦੇ ਜਾਪ ਨਾਲ ਤੁਸੀਂ ਸੱਟੇ ਦੇ ਨੰਬਰ ਦੀ ਜਾਣਕਾਰੀ ਲੈਣ ਦੇ ਯੋਗ ਹੋ ਜਾਵੋਗੇ ਤੇ ਰਾਤ ਨੂੰ ਸੁਪਨੇ ਦੇ ਵਿੱਚ ਸੱਟਾ ਮਿਲਿਆ ਕਰੂਗਾ। ਜਦੋਂ ਇਹ ਮੰਤਰ ਸਿੱਧ ਹੋ ਗਿਆ, ਰਾਤ ਨੂੰ ਪੈਣ ਲੱਗੇ 11 ਵਾਰ ਇਹਦਾ ਮੰਤਰ ਦਾ ਜਾਪ ਕਰਕੇ ਪੈ ਜਾਓ ਤੇ ਤੁਹਾਨੂੰ ਸੁਪਨੇ ਦੇ ਵਿੱਚ ਜਿਹੜਾ ਵੀ ਸੱਟੇ ਦਾ ਨੰਬਰ ਆਉਣਾ ਹੋਊਗਾ, ਉਹ ਨੰਬਰ ਦੀ ਜਾਣਕਾਰੀ ਮਿਲ ਜਾਇਆ ਕਰੂਗੀ। ਮਾਤਾ ਕਾਲੀ ਜੀ ਆਪ ਕਿਰਪਾ ਕਰਕੇ ਤੁਹਾਨੂੰ ਸੱਟੇ ਦਾ ਨੰਬਰ ਦੇਣਗੇ। ਇਹਦੀ ਵਿਧੀ ਆ ਜੀ, ਇਹ ਸਮਾਨ ਆ ਜੀ। ਇਹ ਕੰਮ ਕਿਵੇਂ ਉਹ ਕਰੂਗਾ ਤੇ ਕੰਮ ਕੀ ਕਰੂਗਾ ਇਹਦੇ ਵਾਸਤੇ ਜੀ। ਚੱਲਦੇ ਹਾਂ ਜੀ ਮੰਤਰ ਵੱਲ। ਆਸ ਕਾਲੀ ਪਾਸ ਕਾਲੀ, ਜਹਾਂ ਸਿਮਰੂ ਆਵੇ ਕਾਲੀ, ਚਲੇ ਘੜੀ ਸ਼ਿਵਨਾਥ ਕੀ ਤੇਰੇ ਅੰਕਾਂ ਕੀ ਮਾਇਆ, ਸ਼ਮਸ਼ਾਨ ਕਾਈ ਚਲੇ ਮੰਤਰ ਫੁਰੇ ਵਾਚਾ, ਦੇਖਾਂ ਕਾਲੀ ਤੇਰੇ ਕਲਾਮ ਕਾ ਤਮਾਸ਼ਾ। ਮੰਤਰ ਫੇਰ ਦੁਬਾਰੇ ਸੁਣ ਲਓ ਜੀ, ਲਿਖਾਈ ਮੇਰੀ ਸਾਫ਼ ਨਹੀਂ ਹੈਗੀ ਬਾਹਲੀ ਹੁੰਦੀ, ਤੇ ਤਾਂ ਹੀ ਮੈਂ ਬੋਲ ਕੇ ਤੁਹਾਨੂੰ ਦੱਸਦਾ ਹੁੰਦਾ। ਮੰਤਰ ਸੁਣ ਲਓ ਜੀ। ਆਸ ਕਾਲੀ ਪਾਸ ਕਾਲੀ, ਜਹਾਂ ਸਿਮਰੂ ਆਵੇ ਕਾਲੀ, ਚਲੇ ਘੜੀ ਸ਼ਿਵਨਾਥ ਕੀ ਤੇਰੇ ਅੰਕ ਕੀ ਮਾਇਆ। ਸ਼ਮਸ਼ਾਨ ਕਾਲੀ ਚਲੇ ਮੰਤਰ ਫੁਰੇ ਵਾਚਾ, ਦੇਖਾ ਕਾਲੀ ਤੇਰੇ ਕਲਾਮ ਕਾ ਤਮਾਸ਼ਾ। ਛੋਟਾ ਜਿਹਾ ਮੰਤਰ ਹੈ ਜੀ ਇਹ, ਇਹਨੂੰ ਸਿੱਧ ਕਰ ਲਿਓ ਤੇ ਕੰਮ ਲਿਓ। ਚੰਗੀ ਵੀਡੀਓ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਰਕੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਸਾਡੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ। ਧੰਨਵਾਦ ਜੀ।